ਬੱਚਿਆਂ ਨੂੰ ਮਿਆਰੀ ਵਿਦਿਆ ਦੇ ਨਾਲ, ਗੁਰੂ ਦੇ ਗੁਰਮਤਿ ਦੇ ਨਾਲ ਜੋੜਨ ਦਾ ਉਪਰਾਲਾ ਕੀਤਾ, ਕਿਉਂਕਿ ਹੁਣ ਅਗਲੀ ਪੀੜ੍ਹੀ ਦੀ ਜ਼ਿੰਮੇਵਾਰੀ ਤੁਹਾਡੇ ਹੱਥ 'ਚ ਆ। ਤੁਸੀਂ ਸਿੱਖਿਆ ਲੈਣੀ ਆ ਵੀ ਅਸੀਂ ਵਾਰਸ ਕਿਹਦੇ ਬਣਨਾ, ਭਾਈ ਕਨ੍ਹਈਆ ਜੀ ਦੇ ਜਾਂ ਅਹਿਮਦ ਸ਼ਾਹ ਅਬਦਾਲੀ ਦੇ, ਮੱਸੇ ਰੰਗੜ ਦੇ ਬਣਨਾ। ਤੇ ਉੱਥੇ ਬੱਗੂ ਦੇ ਕੋਠੇ ਲੰਬੇ ਸਮੇਂ ਤੋਂ GHD academy ਚੱਲਦੀ ਆ। ਬੱਚਿਆਂ ਨੂੰ ਮਿਆਰੀ ਵਿਦਿਆ ਦੇ ਨਾਲ, ਗੁਰੂ ਦੇ ਗੁਰਮਤਿ ਦੇ ਨਾਲ ਜੋੜਨ ਦਾ ਉਪਰਾਲਾ ਕੀਤਾ। ਮੇਰਾ ਨਾਨਕਾ ਪਿੰਡ ਆ ਕੋਠੇ ਰਾਲਾ, ਜਗਰਾਉਂ ਦੇ ਕੋਲੇ, ਤੇ ਉੱਥੇ ਬੱਗੂ ਦੇ ਕੋਠੇ ਲੰਬੇ ਸਮੇਂ ਤੋਂ GHD academy ਚੱਲਦੀ ਆ। ਤੇ ਖਡੂਰ ਨਗਰ ਵਾਸਤੇ ਵੀ ਇਹ ਇੱਕ ਵੱਡੀ ਗੱਲ ਆ ਵੀ ਜਿਹੜਾ ਇਸ ਪਾਸੇ ਇਹ ਉਪਰਾਲਾ ਕੀਤਾ ਗਿਆ, ਜਿੱਥੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਗੁਰੂ ਦੇ ਇਤਿਹਾਸ, ਗੁਰੂ ਦੀ ਬਾਣੀ ਨਾਲ, ਗੁਰੂ ਦੇ ਗੁਰਮਤਿ ਨਾਲ ਜੋੜਿਆ ਜਾਂਦਾ ਵਾ। ਤੇ ਮੈਂ ਬਹੁਤ ਧੰਨਵਾਦ ਵੀ ਕਰਦਾ ਮੱਲ੍ਹੀ ਸਾਹਿਬ ਦੀ ਪੂਰੀ ਟੀਮ ਦਾ। ਅੱਜ ਬੱਚਿਆਂ ਦਾ ਐਨੂਅਲ ਫੰਕਸ਼ਨ ਦੇ ਵਿੱਚ ਸਾਨੂੰ ਬੁਲਾ ਕੇ ਮਾਣ ਦਿੱਤਾ ਗਿਆ। ਅਸੀਂ ਵਡਭਾਗੇ ਹਾਂ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਿਰਪਾ ਕਰਕੇ ਸਾਡੀ ਕਲਯੁਗੀਆਂ ਦੀ ਡਿਊਟੀ ਲਾਈ, ਸਾਨੂੰ ਸੇਵਾ ਬਖਸ਼ੀ, ਸਾਨੂੰ ਮਨੁੱਖਤਾ ਦੀ ਸੇਵਾ, ਪਰਿਵਾਰ ਦੇ ਸੁਪਨਿਆਂ ਦੇ ਘਰ ਦੇ ਵਿੱਚ ਇੱਕ ਹੀ ਚੌਂਕੀਦਾਰ ਦਾ ਡਿਊਟੀ ਕਰਨ ਦਾ ਮੌਕਾ ਦਿੱਤਾ। ਅਸੀਂ ਕਲਯੁਗੀ ਪਾਪੀ ਚੋਰ ਉਚੱਕੇ ਬੰਦੇ ਅੱਜ ਤੁਹਾਡੇ ਸਾਹਮਣੇ ਖੜ੍ਹ ਕੇ ਗੱਲ ਕਰਨ ਦੇ ਕਾਬਿਲ ਹੋ ਗਏ। ਪਰ ਸੱਚ ਜਾਣਿਓ, ਨਾ ਤਾਂ ਸਾਡੀ ਇੰਨੀ ਔਕਾਤ ਸੀ, ਨਾ ਸਾਡੀ ਏਡੀ ਹੈਸੀਅਤ ਸੀ, ਨਾ ਹੀ ਅਸੀਂ ਕੋਈ ਬੁਲਾਰੇ ਹਾਂ ਵੀ ਅਸੀਂ ਸਟੇਜ ਤੇ ਖੜ੍ਹ ਕੇ ਕੋਈ ਗੱਲ ਕਰ ਸਕੀਏ। ਪਰ ਅੱਜ ਇੱਕ ਬੱਚਿਓ, ਮੇਰੀ ਗੱਲ ਧਿਆਨ ਨਾਲ ਸੁਣਿਓ ਸਾਰੇ ਜਾਣੇ, ਇੱਕ ਸੁਨੇਹਾ ਲੈ ਕੇ ਆਏ ਆ ਤੁਹਾਡੇ ਵਾਸਤੇ। ਪੁੱਤ, ਜਿਹੜੀ ਤੁਹਾਡੇ ਵੱਡਿਆਂ ਨੇ ਗਲਤੀ ਕੀਤੀ, ਉਹ ਤੁਸੀਂ ਨਾ ਕਰਿਓ। ਜਿਹੜੀ ਅਸੀਂ ਗਲਤੀ ਕੀਤੀ ਆ, ਸਾਡੀ ਜਨਰੇਸ਼ਨ ਨੇ ਗਲਤੀ ਕੀਤੀ ਆ, ਉਹ ਗਲਤੀ ਨੂੰ ਤੁਸੀਂ ਦੁਹਰਾਇਓ ਨਾ। ਅੱਜ ਸਾਨੂੰ ਲੋਕ ਐਪਰੀਸ਼ੀਏਟ ਕਰਦੇ, ਇੱਥੇ ਵੀ ਸੱਦ ਕੇ ਸਾਨੂੰ ਅੱਜ ਸਨਮਾਨ ਦਿੱਤਾ ਜਾ ਰਿਹਾ। ਇਹ ਕਿਸ ਚੀਜ਼ ਦਾ ਸਨਮਾਨ ਆ? ਉਹ ਸੇਵਾ ਦਾ। ਜਿਹੜੇ ਲੋਕ ਸੜਕਾਂ ਤੇ ਪਏ, ਕੀੜਿਆਂ ਤੋਂ ਖਾਧੇ ਜਾ ਰਹੇ, ਸੰਗਲਾਂ ਨਾਲ ਬੰਨ੍ਹੇ ਹੋਏ ਘਰਾਂ 'ਚ ਗੁਲਾਮ ਬਣਾ ਕੇ ਰੱਖੇ, ਬਾਪੂ, ਬਜ਼ੁਰਗ, ਨੌਜਵਾਨ ਵੀਰ ਆਪਣੇ ਘਰਾਂ ਦੇ ਵਿੱਚ ਆਪਣਾ ਮਲ ਮੂਤਰ ਖਾਣ ਲਈ ਮਜਬੂਰ ਹੋ ਗਏ ਨੇ। ਉਹ ਕੌਣ ਨੇ ਲੋਕ? ਕਿੱਥੋਂ ਆਏ ਨੇ ਉਹ ਲੋਕ? ਕਿਹੜੀ ਐਸੀ ਜਗ੍ਹਾ ਦੇ ਵਿੱਚ ਰਹਿੰਦੇ ਨੇ ਉਹ ਲੋਕ ਜਿੱਥੇ ਸਾਨੂੰ ਦਿਖਾਈ ਨਹੀਂ ਦਿੰਦੇ? ਐਸੇ ਹਾਲਾਤ ਕਿਉਂ ਬਣ ਗਏ? ਗੁਰੂਆਂ ਪੀਰਾਂ ਦੀ ਧਰਤੀ, ਅੰਨਦਾਤਾ ਕਹਾਉਣ ਵਾਲਾ ਇਹ ਪੰਜਾਬ, ਜਿਹੜਾ ਪੂਰੇ ਦੇਸ਼ ਦਾ ਢਿੱਡ ਭਰਦਾ, ਅੱਜ ਉਹਦੇ ਪਿੰਡਾਂ ਦੇ ਵਿੱਚ ਇਹੋ ਜਿਹੇ ਹਾਲਾਤ ਬਣ ਜਾਣ ਵੀ ਸਾਡੇ ਵਰਗਾ ਇੱਕ ਬੰਦਾ ਜਿਹੜਾ ਖੁਦ ਆਪਣਿਆਂ ਲਈ ਕੁਛ ਨਹੀਂ ਕਰ ਸਕਿਆ, ਆਪਣੇ ਘਰ ਦੇ ਚਾਰ ਖਣ ਨਹੀਂ ਪਾ ਸਕਿਆ, ਉਹ ਅਸੀਂ ਕਿਸੇ ਨੂੰ ਆਪਣੇ ਘਰ 'ਚ ਲਿਆ ਕੇ ਕਿੱਥੋਂ ਰੱਖ ਸਕਦੇ ਹਾਂ?
ਪਰ ਸਮੇਂ ਨੇ ਸਾਨੂੰ ਇਸ ਤਰੀਕੇ ਨਾਲ ਮੋੜਿਆ। ਅਸੀਂ ਤਾਂ ਅੱਜ ਦੇ ਸਮੇਂ ਦੇ ਵਿੱਚ ਜੋ ਜ਼ਿਆਦਾਤਰ ਦੁਨੀਆ ਲੱਗੀ ਹੋਈ ਆ ਵੀ ਵੱਡੀਆਂ ਕੋਠੀਆਂ, ਵੱਡੇ ਕਾਰਖਾਨੇ, ਵੱਡੀਆਂ ਕਾਰਾਂ, ਉਸ ਦੌੜ 'ਚ ਅਸੀਂ ਵੀ ਲੱਗੇ ਹੋਏ ਸੀ। ਉਸੇ ਕੜੀ ਦੇ ਵਿੱਚ ਅਸੀਂ ਦੋਰਾਹੇ ਸ਼ਹਿਰ ਦੇ ਵਿੱਚ ਇੱਕ ਢਾਬਾ ਲੀਜ਼ ਤੇ ਲਿਆ, ਸਾਡੇ ਦੋਸਤਾਂ ਨੇ ਲਿਆ ਹੋਇਆ ਸੀ। ਪੁੱਠੇ ਸਿੱਧੇ ਕੰਮ, ਢਾਬੇ ਤੇ ਸ਼ਰਾਬ ਵੇਚਣੀ, ਹੋਰ ਕਰਨਾ, ਇਹੋ ਜਿਹਾ ਕੁਝ ਕਰਦੇ ਸੀ। ਪੁਲਿਸ ਨੇ ਇੱਕ ਦਿਨ ਰੇਡ ਕੀਤੀ, ਢਾਬਾ ਬੰਦ ਕਰਤਾ। ਤੇ ਮੈਂ ਆਪਣੇ ਗਰੁੱਪ ਦਾ ਇੱਕ ਸੀਨੀਅਰ ਮੈਂਬਰ ਹੋਣ ਦੇ ਨਾਤੇ ਮੇਰੇ ਦੋਸਤਾਂ ਨੇ ਮੈਨੂੰ ਕਿਹਾ ਵੀ ਜੇ ਢਾਬਾ ਬੰਦ ਹੋ ਗਿਆ ਤਾਂ ਆਪਣੇ ਹੱਥੋਂ ਚਲੇ ਜਾਊ, ਵੀ ਢਾਬੇ ਨੂੰ ਤੂੰ ਚਲਾ ਲਾ ਜਾ ਕੇ। ਤਾਂ ਮੈਂ ਆਪਣੇ ਮਿੱਤਰਾਂ ਨੂੰ ਕਿਹਾ ਵੀ ਢਾਬਾ ਤਾਂ ਮੈਂ ਜ਼ਰੂਰ ਚਲਾ ਲੂੰਗਾ, ਪਰ ਉੱਥੇ ਮੈਂ ਕੋਈ ਗਲਤ ਕੰਮ ਜਾਂ ਇੰਟਰਫੇਰੈਂਸ ਨਹੀਂ ਫਿਰ ਹੋਣ ਦੇਣੀ ਤੁਹਾਡੀ। ਤਾਂ ਉਹ ਕਹਿੰਦੇ, ਕੋਈ ਗੱਲ ਨਹੀਂ, ਤੂੰ ਇੱਕ ਵਾਰੀ ਬਚਾ ਲਾ, ਵੀ ਜੇ ਜਗ੍ਹਾ ਆਪਣੇ ਹੱਥੋਂ ਨਿਕਲ ਗਈ, ਵਧੀਆ ਜਗ੍ਹਾ ਮੌਕੇ ਤੇ ਆ। ਲੁਧਿਆਣੇ ਕਸ਼ਮੀਰ ਗਾਰਡਨ ਦੇ ਬਿਲਕੁਲ ਸਾਹਮਣੇ ਥੋੜ੍ਹਾ ਜਿਹਾ ਫਰਕ ਨਾਲ ਇਹ ਢਾਬਾ ਹੁੰਦਾ ਸੀ। ਤੇ ਅਸੀਂ ਜਾ ਕੇ ਢਾਬੇ ਦੀ ਸਾਫ਼ ਸਫਾਈ ਕੀਤੀ। ਢਾਬੇ ਦੇ ਜਿਹੜੇ ਮੁਲਾਜ਼ਮ ਸੀ, ਵੇਟਰ ਵਗੈਰਾ, ਲੁਧਿਆਣੇ ਸਟੇਸ਼ਨ ਤੋਂ ਲੱਭ ਕੇ ਲਿਆਂਦੇ। ਢਾਬਾ ਅਸੀਂ ਚਲਾ ਲਿਆ, ਕੁਰਸੀਆਂ ਕਰਸੀਆਂ ਨਵੀਆਂ ਲੈ ਆਂਦੀਆਂ, ਥੋੜ੍ਹਾ ਰੰਗ ਰੰਗ ਕਰ ਲਿਆ, ਪਾਰਕਾਂ ਜਿਹੀਆਂ ਬਣਾ ਲਈਆਂ। ਤੇ ਸਾਡਾ ਸੁਪਨਾ ਸੀ, ਜਦੋਂ ਬੱਸਾਂ ਰੁਕਣ ਲੱਗ ਗਈਆਂ ਉੱਥੇ, ਵੀ ਜਿਵੇਂ ਦਿੱਲੀ ਜਾਂਦਿਆਂ ਨੂੰ ਸੁਖਦੇਵ ਦਾ ਢਾਬਾ ਮੋਰਥਲ ਕੋਲੇ, ਵੀ ਉੱਦਾਂ ਦਾ ਢਾਬਾ ਬਣਾਉਣਾ ਆਪਾਂ ਇਹ। ਤੇ ਅਸੀਂ ਸੋਚ ਇਹ ਲੈ ਕੇ ਗਏ ਸੀ ਵੀ ਇਹ NRI ਬੰਦੇ ਦੀ ਜਗ੍ਹਾ ਵਾ, ਆਪਾਂ ਇਹਨਾਂ ਨਾਲ ਰੌਲਾ ਪਾ ਲਾਂਗੇ, ਜਗ੍ਹਾ ਛੱਡਣੀ ਨਹੀਂ, ਆਪਾਂ ਦੱਬ ਲਾਂਗੇ ਇਹ। ਪਰ ਸੱਚੇ ਪਾਤਸ਼ਾਹ ਨੂੰ ਕੁਛ ਹੋਰ ਮਨਜ਼ੂਰ ਸੀ। ਮਹਾਰਾਜ ਨੇ ਜਿਹੜੇ ਸਾਡੇ ਖਾਨਦਾਨ ਦੇ ਵਿੱਚੋਂ ਸਾਨੂੰ ਦਾਦਿਆਂ ਪੜਦਾਦਿਆਂ ਤੋਂ ਚਾਰ ਕਨਾਲਾਂ ਆਉਂਦੀਆਂ ਸੀ, ਮਹਾਰਾਜ ਨੇ ਉਹ ਵੀ ਦਾਨ ਕਰਾਤੀਆਂ ਸੱਚੇ ਪਾਤਸ਼ਾਹ ਨੇ। ਇਹ ਉਹ ਗੁਰੂ ਦੀ ਕਿਰਪਾ ਵੀ ਜਿੱਥੇ ਸਾਡੇ ਵਰਗੇ ਚੋਰਾਂ ਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਧ ਬਣਾ ਕੇ ਤੁਹਾਡੇ ਮੂਹਰੇ ਖੜ੍ਹੇ ਕਰਤਾ। ਪਰ ਸੱਚ ਜਾਣਿਓ, ਅੱਜ ਵੀ ਇਸ ਗੱਲ ਤੇ ਸੱਚੇ ਪਾਤਸ਼ਾਹ ਨੇ ਜੋ ਕੀਤਾ ਸੁਪਨੇ ਵਾਂਗ ਲੱਗਦਾ, ਤਾਂ ਹੀ ਅਸੀਂ ਉਸ ਘਰ ਦਾ ਨਾਂ ਸੁਪਨਿਆਂ ਦਾ ਘਰ ਰੱਖਿਆ। ਉਹ ਢਾਬੇ ਤੇ ਕੰਮ ਕਰਦਿਆਂ, ਉਹ ਢਾਬੇ ਨੂੰ ਵੱਡਾ ਕਰਦਿਆਂ, ਬੱਸਾਂ ਵਾਲਿਆਂ ਨੂੰ ਰੋਕਦਿਆਂ, ਪਤਾ ਨਹੀਂ ਕਦੋਂ ਵਕਤ ਨੇ ਸਾਨੂੰ ਇਸ ਪਾਸੇ ਨੂੰ ਮੋੜ ਘੱਤਿਆ। ਇੰਨਾ ਜ਼ਰੂਰ ਸੀ, ਇਨਸਾਨ ਆਪਣੀਆਂ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਤੋਂ ਬਹੁਤ ਕੁਝ ਸਿੱਖਦਾ। ਸਾਡੀ ਜ਼ਿੰਦਗੀ 'ਚ ਜਿੱਦਾਂ ਦੀਆਂ ਆਸਾਨੀਆਂ ਤੇ ਪਰੇਸ਼ਾਨੀਆਂ ਸਾਡੇ ਨਾਲ ਜਾਂਦੀਆਂ ਰਹਿੰਦੀਆਂ, ਤੁਰਦੀਆਂ, ਉਹ ਸਾਡੀ ਜ਼ਿੰਦਗੀ 'ਚ ਵੱਡਾ ਰੋਲ ਅਦਾ ਕਰਦੀਆਂ। ਮੈਂ ਵੀ ਬਚਪਨ ਦੇ ਵਿੱਚ ਬਹੁਤ ਔਖਾ ਸੌਖਾ ਸਮਾਂ ਦੇਖਿਆ। ਨਾਨਕੇ ਪਿੰਡ ਜੰਮਿਆ ਪਲਿਆ, ਉੱਥੇ ਹੀ ਪੜ੍ਹਾਈ ਕੀਤੀ। ਹਸਨਪੁਰ ਪਿੰਡ 'ਚ ਮਾਂ-ਬਾਪ ਰਹਿੰਦੇ ਸੀ। ਫਾਦਰ ਸਾਹਿਬ 99 ਦੇ ਵਿੱਚ ਪੈਰਾਲਾਈਜ਼ ਹੋ ਗਿਆ, ਦੋਨੋਂ ਕਿਡਨੀਆਂ ਖਰਾਬ ਹੋ ਗਈਆਂ।
ਹਸਪੀਟਲ ਭਰਤੀ ਹੋ ਗਏ। ਟੈਕਸੀ ਚਲਾਉਂਦੇ ਸੀ, ਗੱਡੀ, ਜੋਗਿੰਦਰ ਸਿੰਘ ਕਾਰ ਵਾਲੇ ਦੇ ਨਾਂ ਨਾਲ ਮਸ਼ਹੂਰ ਸੀ, ਫੌਜ ਚੋਂ ਰਿਟਾਇਰ ਸੀ। ਚਾਰ ਮੱਝਾਂ ਰੱਖੀਆਂ ਸੀ ਤੇ ਬਾਪੂ ਦੀ ਪੈਨਸ਼ਨ ਤੇ ਗੱਡੀ ਦੇ ਨਾਲ ਬੱਚਿਆਂ ਦੀ ਪਰਵਰਿਸ਼ ਕਰਦੇ ਸੀ। ਜਦੋਂ ਅਧਰੰਗ ਹੋਇਆ, ਹਸਪੀਟਲ ਲੈ ਗਏ ਚੱਕ ਕੇ। 99 ਦਾ ਉਹ ਸਮਾਂ, ਮੈਂ ਤਿੰਨਾਂ ਭਰਾਵਾਂ ਦੇ ਵਿੱਚੋਂ ਵੱਡਾ ਸੀ। ਨਾਨਕੇ ਪਿੰਡੋਂ ਮੈਨੂੰ ਵਾਪਸ ਬੁਲਾਇਆ ਗਿਆ, ਮੈਂ ਫਾਦਰ ਸਾਹਿਬ ਦੇ ਸੇਵਾ ਦੇ ਵਿੱਚ ਲੱਗ ਗਿਆ। 6 ਮਹੀਨੇ ਅਸੀਂ ਲੁਧਿਆਣੇ ਦਿਆਨੰਦ ਹਸਪੀਟਲ 'ਚ ਰਹੇ ਬੱਚਿਓ। ਮੈਂ ਬੱਚਿਆਂ ਦੇ ਮਾਂ-ਬਾਪ ਨੂੰ ਵੀ ਬੇਨਤੀ ਕਰਾਂਗਾ, ਆਪਣੇ ਬੱਚਿਆਂ ਨੂੰ ਜ਼ਰੂਰ ਆਪਣੀਆਂ ਜਿਹੜੀਆਂ ਜ਼ਿੰਦਗੀ ਦੀਆਂ ਔਖੀਆਂ ਸੌਖੀਆਂ ਜਿਹੜੀਆਂ ਉਹ ਜ਼ਿੰਦਗੀ ਦੀਆਂ ਆਪਾਂ ਵਕਤ ਨੂੰ ਕੱਟਿਆ ਜਿਹੜੇ ਨੂੰ, ਉਹਦੇ ਨਾਲ ਜ਼ਰੂਰ ਜਾਣੂ ਕਰਾਇਆ ਕਰੀਏ ਬੱਚਿਆਂ ਨੂੰ, ਤਾਂ ਜੋ ਬੱਚਿਆਂ ਦੇ ਮਨ 'ਚ ਵੀ ਉਹ ਭਾਵਨਾ ਪੈਦਾ ਹੋਵੇ। ਅੱਜ ਕੱਲ੍ਹ ਅਸੀਂ ਆਪਣੇ ਬੱਚਿਆਂ ਨੂੰ ਹਰ ਚੀਜ਼ ਮੁਹੱਈਆ ਕਰਾਉਂਦੇ ਹਾਂ। ਕੋਈ ਸ਼ੈ ਜਿਹੜੀ ਬੱਚਾ ਮੰਗ ਲਵੇ, ਅਸੀਂ ਉਹਨੂੰ ਪ੍ਰਾਪਤ ਕਰਨ ਵਾਸਤੇ, ਉਹਨੂੰ ਪਹੁੰਚਾਉਣ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਾ ਦਿੰਦੇ ਹਾਂ ਤੇ ਬੱਚੇ ਨੂੰ ਉਹਦਾ ਅਹਿਸਾਸ ਵੀ ਨਹੀਂ ਹੁੰਦਾ ਵੀ ਮੇਰੇ ਮਾਂ-ਬਾਪ ਨੇ ਕਿੱਦਾਂ ਮੈਨੂੰ ਇਹ ਚੀਜ਼ਾਂ ਲਿਆ ਕੇ ਦਿੱਤੀਆਂ। ਤੇ ਅਸੀਂ ਉਹ 6 ਮਹੀਨੇ ਮੇਰੇ ਫਾਦਰ ਸਾਹਿਬ ਬੈੱਡ ਤੇ ਰਹੇ ਦਿਆਨੰਦ ਹਸਪੀਟਲ 'ਚ। ਜਿੰਨੀ ਕਮਾਈ ਕੀਤੀ ਸੀ ਬਾਪੂ ਨੇ, ਨਾਲੇ ਤਾਂ ਸਾਰੀ ਉਹ ਜਮ੍ਹਾਂ ਪੂੰਜੀ ਖਤਮ ਹੋ ਗਈ, ਲੱਗ ਗਈ, ਮਾਂ ਦੇ ਗਹਿਣੇ ਵੇਚ ਕੇ ਵੀ ਲਾਤੇ, ਡਾਇਲਸਿਸ ਹੁੰਦੀ ਹਰ ਤੀਏ ਦਿਨ ਬਾਅਦ। ਰਿਸ਼ਤੇਦਾਰ, ਭੈਣ ਭਰਾ ਜਿੰਨੀ ਕੁ ਮਦਦ ਕਰਦੇ ਸੀ, ਉਹਨਾਂ ਨੇ ਵੀ ਕੀਤੀ। ਇੱਕ ਸੀਮਤ ਹਰੇਕ ਬੰਦੇ ਦੀ ਸ਼ਕਤੀ ਆ, ਉਹਦੇ ਮੁਤਾਬਕ ਉਹਨਾਂ ਨੇ ਮਦਦ ਕੀਤੀ। ਉਹ ਵੀ ਥੋੜ੍ਹਾ ਥੋੜ੍ਹਾ ਪਿੱਛੇ ਹਟਣ ਲੱਗੇ। ਸਮਾਂ ਬੀਤਿਆ, ਬਾਪੂ ਨੇ ਪੌਣਾ ਕਿੱਲਾ ਜ਼ਮੀਨ ਮੁੱਲ ਲਈ ਸੀ, ਆਪਣੀ ਜ਼ਿੰਦਗੀ ਦੇ ਵਿੱਚ ਕਮਾਈ ਕੀਤੀ ਸੀ ਬਾਪੂ ਨੇ ਵੀ ਮੇਰੇ ਤਿੰਨ ਪੁੱਤ ਆ। ਉਹਦਾ ਸੁਪਨਾ ਸੀ ਵੀ ਮੈਂ ਤਿੰਨਾਂ ਨੂੰ ਬਰਾਬਰ ਕਰਦਾ ਇੱਕ ਇੱਕ ਕਿੱਲਾ। 1.5 ਕਿੱਲਾ ਜ਼ਮੀਨ ਸਾਡੀ ਘਰ ਦੀ ਸੀ ਤੇ ਪੌਣਾ ਕਿੱਲਾ ਬਾਪੂ ਨੇ ਲੈ ਲਿਆ ਸੀ। ਉਹਨੇ ਸੋਚਿਆ ਸੀ ਵੀ ਮੈਂ ਆਪਦੇ ਬੱਚਿਆਂ ਲਈ ਕੁਛ ਕਰ ਜਾਵਾਂ। ਉਹ ਪੌਣਾ ਕਿੱਲਾ ਜ਼ਮੀਨ ਵੇਚ ਕੇ ਵੀ ਅਸੀਂ ਬਾਪੂ ਦੇ ਉੱਤੇ ਲਾਤੀ ਤੇ 2 ਸਾਲਾਂ ਬਾਅਦ ਬਾਪੂ ਇਸ ਦੁਨੀਆ ਤੋਂ ਤੁਰ ਗਿਆ। ਸਭ ਸਾਡੇ ਜਿਹੜੇ ਜਮ੍ਹਾਂ ਪੂੰਜੀਆਂ ਸੀ, ਸਭ ਕੁਝ ਖਾਲੀ ਹੋਣ ਤੋਂ ਬਾਅਦ ਬਾਪੂ ਵੀ ਨਾ ਰਿਹਾ ਸਾਡਾ। ਹਸਪਤਾਲਾਂ ਦੇ ਵਿੱਚ ਉਹ ਲੁੱਟ ਦੇਖੀ, ਉਹ ਤਕਲੀਫ ਦੇਖੀ। ਹਸਪਤਾਲ ਦਾ ਉਹ 45 ਬੈੱਡ ਦਾ ਵਾਰਡ ਸੀ, ਡਾਇਲਸਿਸ ਵਾਰਡ, ਕਿਡਨੀਆਂ ਦਾ ਵਾਰਡ, ਗੁਰਦਿਆਂ ਦਾ ਵਾਰਡ ਸੀ ਜਿਹੜਾ, ਉਹਦੇ 'ਚ ਹਰ ਰੋਜ਼ ਮੌਤ ਹੁੰਦੀ ਸੀ। ਕਿਤੇ ਇਸ ਬੈੱਡ ਤੇ, ਕਿਤੇ 12 ਨੰਬਰ ਬੈੱਡ ਤੇ, ਕਿਤੇ 15 ਤੇ, ਕਿਤੇ 14 ਤੇ। ਸਾਨੂੰ ਇੰਜ ਲੱਗਣਾ ਵੀ ਕਿਸੇ ਦਿਨ ਸਾਡੇ ਨਾਲ ਵੀ ਇਸੇ ਤਰ੍ਹਾਂ ਹੀ ਬੀਤਣੀ ਹੈ। ਤੇ ਉੱਥੇ ਮਾਵਾਂ ਬਿਲਕਦੀਆਂ ਦੇਖੀਆਂ, ਉੱਥੇ ਭੈਣਾਂ ਤੜਫਦੀਆਂ ਦੇਖੀਆਂ, ਉੱਥੇ ਬੱਚੇ ਮਾਂ ਪਿਓ ਨੂੰ ਰੋਂਦੇ ਦੇਖੇ। ਹਰ ਰੋਜ਼ ਉਹ 6 ਮਹੀਨੇ ਦਾ ਸਮਾਂ ਸਾਡੀ ਜ਼ਿੰਦਗੀ ਨੂੰ ਬਹੁਤ ਵੱਡਾ ਹਲੂਣਾ ਦੇ ਕੇ ਗਿਆ। ਤੇ ਮੈਂ ਇਹ ਗੱਲ ਤਾਂ ਸੁਣਾ ਰਿਹਾ ਕਿਉਂਕਿ ਮੇਰੇ ਫਾਦਰ ਨੂੰ ਸੱਜੇ ਪਾਸੇ ਅਧਰੰਗ ਹੋਇਆ ਸੀ ਤੇ ਜਿੱਦਣ ਢਾਬੇ ਤੇ ਅਸੀਂ ਢਾਬਾ ਚਲਾਉਣ ਦੀ ਕੋਸ਼ਿਸ਼, ਉਹਨੂੰ ਦੱਬਣ ਦੀ ਕੋਸ਼ਿਸ਼, ਢਾਬੇ ਤੇ ਪੈਸਾ ਕਮਾਉਣ ਦੀ ਕੋਸ਼ਿਸ਼ ਕਰਦੇ ਪਏ ਸੀ, ਇੱਕ ਦਿਨ 25 ਮਈ 2016 ਦਾ ਉਹ ਦਿਨ ਗਰਮੀਆਂ ਦਾ, ਦੁਪਹਿਰੇ 2:30 ਵਜੇ ਹੋਏ, ਇੱਕ ਵਕਤ ਦਾ ਮਾਰਿਆ ਹੋਇਆ ਇਨਸਾਨ ਫੁੱਟਪਾਥ ਦੇ ਉੱਤੇ ਰੇਂਗਦਾ ਹੋਇਆ, ਰੁੜਦਾ ਹੋਇਆ ਢਾਬੇ ਵੱਲ ਨੂੰ ਆ ਰਿਹਾ।
ਜਦੋਂ ਉਹ ਫੁੱਟਪਾਥ ਤੋਂ ਥੱਲੇ ਉਤਰਨ ਲੱਗਿਆ ਰੁੜ ਕੇ, ਉਹ ਮੂਧੇ ਮੂੰਹ ਸੜਕ ਦੇ ਉੱਪਰ ਜਾ ਡਿੱਗਦਾ। ਕੁਦਰਤ ਦਾ ਕਰਿਸ਼ਮਾ ਦੇਖੋ, ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਅੱਜ ਤੁਹਾਡੇ ਸਾਹਮਣੇ ਖੜਾ ਕੇ ਆ ਗੱਲਾਂ ਕਰਾਉਣੀਆਂ ਸੀ। ਲਾਈਟ ਚਲੇ ਗਈ, ਦਫ਼ਤਰ 'ਚ ਬੈਠਾ ਸੀ, ਏਸੀ ਲੱਗਿਆ ਹੋਇਆ ਸੀ। ਮੈਂ ਦਫ਼ਤਰ 'ਚ ਉੱਠ ਕੇ ਬਾਹਰ ਆ ਕੇ ਖੜ ਗਿਆ, ਘਬਰਾਹਟ ਜੀ ਹੋਈ ਅੰਦਰ ਬੈਠੇ ਨੂੰ। ਤੇ ਜਦੋਂ ਮੈਂ ਸੜਕ ਵੱਲ ਝਾਕਿਆ ਤੇ ਉਹ ਅਰੁਣ ਕੁਮਾਰ ਸ਼ੁਕਲਾ ਨਾਂ ਦਾ ਬੰਦਾ ਰੁੜਦਾ ਹੋਇਆ ਜ਼ਮੀਨ ਤੋਂ ਰੇਂਗਦਾ ਹੋਇਆ ਥੱਲੇ ਸੜਕ ਤੇ ਆ ਡਿੱਗਿਆ। ਤੇ ਉਹਦੇ ਕੋਲ ਦੀ ਗੱਡੀਆਂ ਇੱਕ ਸੈਕਿੰਡ ਦੇ ਵਿੱਚ ਦੀ ਦੋ ਦੋ ਤਿੰਨ ਤਿੰਨ ਗੱਡੀਆਂ ਨਿਕਲ ਰਹੀਆਂ। ਮੇਰੇ ਮਨ 'ਚ ਆਇਆ ਵੀ ਜੇ ਥੋੜਾ ਜਿਹਾ ਹੋਰ ਅੱਗੇ ਨੂੰ ਆ ਗਿਆ ਰੁੜ ਕੇ ਤੇ ਇਹਨੂੰ ਕੋਈ ਗੱਡੀ ਨੇ ਲਤੜ ਦੇਣਾ। ਤੇ ਮੈਂ ਢਾਬੇ ਵੱਲੀਓਂ ਸੜਕ ਵੱਲ ਨੂੰ ਭੱਜ ਲਿਆ। ਮੇਰੇ ਨਾਲ ਹੋਰ ਟੀਮ ਦਾ ਮੈਂਬਰ ਦੋਸਤ ਸੀ ਸਾਡਾ, ਉਹ ਭੱਜ ਲਿਆ। ਅਸੀਂ ਜਾ ਕੇ ਉਸ ਬੰਦੇ ਨੂੰ ਚੁੱਕਿਆ, ਚੱਕ ਕੇ ਅਸੀਂ ਦੋਨਾਂ ਹੱਥਾਂ ਨਾਲ ਤੋਲ ਕੇ ਉਹ 30-35 ਕਿਲੋ ਦਾ ਹੱਡੀਆਂ ਦਾ ਮੁੱਠ ਬਣਿਆ ਹੋਇਆ ਇਨਸਾਨ ਲਿਆ ਕੇ ਅਸੀਂ ਢਾਬੇ ਤੇ ਕੁਰਸੀ ਤੇ ਬਿਠਾ ਲਿਆ। ਸਪੈਦੇ ਦੀ ਛਾਵੇਂ ਪਾਣੀ ਮੰਗਾਇਆ, ਇੱਕ ਜਿੱਗ ਪਾਣੀ ਦੇ ਵਿੱਚ 6 ਗਲਾਸ ਪਾਣੀ ਦੇ ਨਿਕਲੇ ਤੇ 6 ਦੇ 6 ਗਲਾਸ ਪਾਣੀ ਦੇ ਪੀ ਗਿਆ। ਗਰਮੀਆਂ ਦੇ ਵਿੱਚ ਉਹਦੇ ਸਰਦੀਆਂ ਵਾਲੇ ਮੋਟੇ ਤਰਪਾਲ ਵਰਗੇ ਕੱਪੜੇ ਪਾਏ, ਸਿਰ ਤੇ ਕੇਸਰੀ ਦਸਤਾਰ ਬੰਨੀ, ਪਰ ਉਹ ਬੇਰੰਗ ਹੋਈ ਪਈ ਸੀ। ਪੈਰਾਂ 'ਚ ਪਲਾਸਟਿਕ ਦੇ ਬੂਟ ਪਾਏ, ਪੈਰ ਗਲੇ ਪਏ ਸੀ, ਬੁੱਲਾਂ ਤੋਂ ਬੋਲ ਨਹੀਂ ਹੋ ਰਿਹਾ ਸੀ। ਅਧਰੰਗ ਸੱਜੇ ਪਾਸੇ ਦਾ ਉਹਨੂੰ ਨਾ ਹੱਥ ਚੱਕਣ ਤੋਂ ਨਾ ਉਹਨੂੰ ਸਰੀਰ ਨੂੰ ਹਿਲਾਉਣ ਤੋਂ ਰੋਕ ਰਿਹਾ ਸੀ। ਤੇ ਅਸੀਂ ਉਸ ਸਮੇਂ ਮਨ ਦੇ ਖਿਆਲਾਂ ਦੀ ਗੱਲ ਕਰੀਏ, ਮੈਨੂੰ ਇੰਜ ਲੱਗਿਆ ਮੇਰਾ ਬਾਪ ਅੱਜ ਮੇਰੇ ਮੂਹਰੇ ਆ ਗਿਆ ਦੁਬਾਰਾ। ਮੇਰਾ ਬਾਪ ਜਿਹਨੂੰ 6 ਮਹੀਨੇ ਹਸਪੀਟਲ ਦੇ ਵਿੱਚ ਤੇ 1.5 ਸਾਲ ਅਸੀਂ ਘਰ ਦੇ ਵਿੱਚ ਅਖੀਰ ਲਿਆ ਕੇ ਸੇਵਾ ਕਰੀ ਉਹਨਾਂ ਦੀ, ਉਹ ਬਾਪ ਦੇ ਯਾਦ, ਉਹ ਸਾਰੇ ਉਸ ਟਾਈਮ ਦੇ ਖਿਆਲ ਮੇਰੇ ਅੱਖਾਂ ਦੇ ਮੂਹਰੇ ਘੁੰਮਣ ਲੱਗੇ। ਤੇ ਉਸ ਵੀਰ ਦੇ ਵਾਸਤੇ ਮਨ 'ਚ ਖਿਆਲ ਆਇਆ ਵੀ ਯਾਰ ਇੰਨੀ ਗਰਮੀ ਆ, ਇੰਨਾ ਸਿਖਰ ਦੁਪਹਿਰਾ, ਕਿਵੇਂ ਗੰਦੇ ਕੱਪੜੇ, ਇੰਨੇ ਮੋਟੇ ਕੱਪੜੇ ਪਾਏ ਆ ਸਰਦੀਆਂ ਵਾਲੇ, ਕਿਉਂ ਨਾ ਇਹਨੂੰ ਇਸ਼ਨਾਨ ਕਰਾ ਦਈਏ। ਪਿੱਛੇ ਢਾਬੇ ਤੇ ਡਰਾਈਵਰਾਂ ਵਾਸਤੇ ਬਾਥਰੂਮ ਬਣੇ ਸੀ, ਉੱਥੇ ਲਿਜਾ ਕੇ ਅਸੀਂ ਉਸ ਵੀਰ ਦਾ ਇਸ਼ਨਾਨ ਕਰਾਇਆ, ਕੱਪੜੇ ਚੇਂਜ ਕਰਾਏ, ਨਵ੍ਹਾ ਕੇ ਉਹਦੀਆਂ ਪੰਜ ਸੱਤ ਫੋਟੋਆਂ ਖਿੱਚ ਕੇ ਮੈਂ ਆਪਣੀ ਫੇਸਬੁੱਕ ਆਈਡੀ ਤੇ ਪਾਤੀਆਂ ਵੀ ਇਹ ਵਕਤ ਦਾ ਮਾਰਿਆ ਹੋਇਆ ਅੱਜ ਇੱਕ ਵੀਰ ਮਿਲਿਆ, ਜੇ ਕੋਈ ਇਹਨੂੰ ਪਹਿਚਾਣਦਾ ਤਾਂ ਸਾਨੂੰ ਜ਼ਰੂਰ ਦੱਸਿਓ। ਸੋਚਿਆ ਨਹੀਂ ਸੀ ਕੋਈ ਸੰਸਥਾ ਬਣਾਉਣੀ ਆ, ਸੋਚਿਆ ਨਹੀਂ ਸੀ ਕੋਈ NGO ਖੜਾ ਕਰਨਾ, ਅੱਜ ਤੱਕ ਵੀ ਪਲੈਨਿੰਗ ਕੋਈ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਆਪੇ ਹੀ ਅੱਗੇ ਦੀ ਅੱਗੇ ਇੱਥੇ ਤੱਕ ਲਈ ਆਉਂਦੇ ਨੇ। ਉਹ ਵੀਰ ਦੀਆਂ ਫੋਟੋਆਂ ਦੇਖ ਕੇ ਬਹੁਤ ਸਾਰੇ ਵੀਰਾਂ ਨੇ, ਭੈਣਾਂ ਨੇ ਉਹਦੇ 'ਚ ਵਾਹਿਗੁਰੂ ਲਿਖਿਆ, ਕਿਸੇ ਨੇ ਮਹਾਰਾਜ ਸੱਚੇ ਪਾਤਸ਼ਾਹ ਦੀ ਅਰਦਾਸ ਕੀਤੀ ਵੀ ਇਹਦਾ ਘਰ ਲੱਭ ਜਾਵੇ, ਕਿਸੇ ਨੇ ਸਾਨੂੰ ਦੁਆਵਾਂ ਦਿੱਤੀਆਂ। ਇੱਕ ਵੀਰ ਨੇ ਸਾਤੋਂ ਫੋਨ ਨੰਬਰ ਮੰਗਿਆ ਸੀ, ਉਹਨੂੰ ਫੋਨ ਦਿੱਤਾ, ਨੰਬਰ ਦਿੱਤਾ ਤਾਂ ਉਹਨੇ ਕਿਹਾ, ਬਾਈ ਇਹਦੀ ਸੱਜੀ ਬਾਂਹ ਚੈੱਕ ਕਰੋ, ਉਹਦੇ ਤੇ ਮੋਬਾਈਲ ਨੰਬਰ ਲਿਖਿਆ। ਜਦੋਂ ਅਸੀਂ ਪੂਰੀ ਧਿਆਨ ਨਾਲ ਉਹਦੀ ਬਾਂਹ ਤੇ ਦੇਖਿਆ, ਟੈਟੂ ਬਣਾ ਕੇ ਇੱਕ ਮੋਬਾਈਲ ਨੰਬਰ ਲਿਖਿਆ ਤੇ ਉੱਤੇ ਲਿਖਿਆ ਸ਼ੁਕਲਾ।
ਤੇ ਉਹ ਨੰਬਰ ਤੇ ਫੋਨ ਲਾਇਆ, ਉਹਦੇ ਭਰਾ ਨੇ ਫੋਨ ਚੱਕਿਆ। ਉਹਨੇ ਦੱਸਿਆ, ਮੈਂ ਦੁੱਗਰੀ ਤੋਂ ਬੋਲਦਾ, ਲੁਧਿਆਣੇ ਤੋਂ, ਮੈਂ PWD department 'ਚ ਜੌਬ ਕਰਦਾ ਤੇ ਮੇਰਾ ਭਰਾ ਵਾ, 1.5 ਸਾਲ ਹੋ ਗਿਆ ਇਹਨੂੰ ਗੁੰਮੇ ਨੂੰ, ਅੱਗੇ ਵੀ ਦੋ ਵਾਰੀ ਘਰੋਂ ਚਲਿਆ ਗਿਆ ਸੀ, ਕਈ ਕਈ ਸਾਲਾਂ ਬਾਅਦ ਲੱਭਦਾ, ਮੇਰੇ ਮਾਂ-ਬਾਪ ਵੀ ਮਰ ਚੁੱਕੇ ਨੇ। ਅਸੀਂ ਉਹਨੂੰ ਕਿਹਾ, ਵੀਰ, ਅਸੀਂ ਦੋਰਾਹੇ ਤੋਂ ਬੋਲਦੇ ਹਾਂ। ਉਹ ਕਹਿੰਦਾ, ਮੈਂ ਕੱਲ੍ਹ ਨੂੰ ਆਵਾਂਗਾ। ਸ਼ਾਮ ਨੂੰ 5 ਕੁ ਵਜੇ ਦੀ ਗੱਲ, ਦਿਨ ਖੜ੍ਹਾ ਸੀ। ਸਾਨੂੰ ਉਹਦੀ ਸ਼ੰਕਾ ਤਾਂ ਸਾਨੂੰ ਉਹਦੇ ਸੁਭਾਅ ਤੇ, ਉਹਦੀ ਸੋਚ ਤੇ ਉਦੋਂ ਹੀ ਹੋ ਗਈ ਸੀ ਵੀ ਦੁੱਗਰੀ ਤੋਂ ਅੱਧੇ ਘੰਟੇ 'ਚ ਪਹੁੰਚਣ ਵਾਲਾ ਬੰਦਾ ਇੱਕ ਦਿਨ ਦਾ ਸਮਾਂ ਮੰਗ ਰਿਹਾ। ਦੂਸਰੇ ਦਿਨ ਉਹ ਸਵੇਰੇ ਆਉਂਦਾ, ਆਪਦੇ ਭਰਾ ਨੂੰ ਮਿਲਦਾ। ਅਸੀਂ ਉਹਨੂੰ ਦੱਸਦੇ ਹਾਂ ਵੀ ਇਸ ਹਾਲਾਤ 'ਚ ਮਿਲਿਆ, ਜੱਫੀ ਪਾ ਕੇ ਮਿਲਦੇ, ਬੜਾ ਮਨ ਨੂੰ ਖੁਸ਼ੀ ਮਿਲੀ ਵੀ ਜ਼ਿੰਦਗੀ 'ਚ ਕੋਈ ਚੰਗਾ ਕੀਤਾ। ਅੱਜ ਪਹਿਲੀ ਵਾਰੀ ਕਿਸੇ ਦੀ ਭਰਾ ਨੂੰ ਭਰਾ ਮਿਲਾਇਆ। ਦੋਨੋਂ ਭਰਾ ਬੈਠੇ, ਘੰਟੇ ਡੇਢ ਘੰਟੇ ਬਾਅਦ ਉਹ ਭਰਾ ਛੱਡ ਕੇ ਚਲਾ ਗਿਆ ਆਪਦੇ ਭਰਾ ਨੂੰ। ਕਹਿੰਦਾ ਜੀ, ਮੈਂ ਇਹਨੂੰ ਲਿਜਾ ਨਹੀਂ ਸਕਦਾ, ਮੈਂ ਇਹਦੀ ਸੰਭਾਲ ਨਹੀਂ ਕਰ ਸਕਦਾ, ਕਿਉਂਕਿ ਉਹਨੇ ਦੇਖ ਲਿਆ ਸੀ 2 ਘੰਟਿਆਂ 'ਚ ਵੀ ਇਹ ਲੈਟਰਿਨ ਬਾਥਰੂਮ ਵੀ ਵਿੱਚੇ ਹੀ ਕਰਦਾ, ਇਹਨੂੰ ਚੱਕ ਕੇ ਨਿਭਾਉਣਾ ਪੈਣਾ, ਇਹਦੀ ਸੇਵਾ ਕੌਣ ਕਰੂਗਾ? ਲਾਹਨਤਾਂ ਵੀ ਬੜੀਆਂ ਪਾਈਆਂ, ਪਰ ਉਹ ਇਨਸਾਨ ਜੇ ਉਸ ਦਿਨ ਆਪਦੇ ਭਰਾ ਨੂੰ ਲੈ ਜਾਂਦਾ ਤਾਂ ਅੱਜ ਅਸੀਂ ਤੁਹਾਡੇ ਸਾਹਮਣੇ ਨਾ ਖੜੇ ਹੁੰਦੇ। ਅੱਜ ਗੁਰੂ ਦੀ ਕਿਰਪਾ ਹੋਈ ਆ, ਸੱਚੇ ਪਾਤਸ਼ਾਹ ਨੇ ਉਹ ਅਰੁਣ ਕੁਮਾਰ ਸ਼ੁਕਲੇ ਦੀ ਸੇਵਾ ਬਖਸ਼ੀ। ਉਹ ਵੀਰ ਸਾਡੇ ਕੋਲ ਰਹਿਣ ਲੱਗ ਗਿਆ, ਢਾਬੇ ਤੇ ਅਸੀਂ ਉਹਨੂੰ ਰੋਟੀ ਪਾਣੀ ਚੰਗਾ ਛਕਾਉਣ ਲੱਗ ਗਏ। ਇੱਕ ਪਿੰਡ ਦਾ ਡਾਕਟਰ ਸੱਦ ਲਿਆ, ਉਹਨੇ ਉਹਦੇ ਦੋ ਚਾਰ ਟੀਕੇ ਲਾਤੇ ਤੇ ਉਹ ਤੁਰਨ ਫਿਰਨ ਲੱਗ ਗਿਆ। ਤੇ ਅੱਜ ਵੀ ਉਹ ਬੰਦਾ ਸਾਡੇ ਸੁਪਨਿਆਂ ਦੇ ਘਰ 'ਚ ਰਹਿ ਰਿਹਾ। ਅੱਜ ਵੀ ਉਹ ਸੁਪਨਿਆਂ ਦੇ ਘਰ ਦਾ ਨੀਂਹ ਪੱਥਰ ਉਸ ਬੰਦੇ ਨੇ ਰੱਖਿਆ। ਉਸ ਤੋਂ ਬਾਅਦ ਸਾਡੇ ਢਾਬੇ ਤੇ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਬੰਦਾ ਲੰਘਣਾ ਸੜਕ ਤੋਂ ਦੀ, ਜਿਹੜਾ ਕਮਲਾ ਰਮਲਾ, ਜਟਾਂ ਬਣੀਆਂ, ਗੰਦੇ ਕੱਪੜੇ ਪਾਏ ਹੋਣੇ, ਅਸੀਂ ਫੜ ਕੇ ਉਹਦਾ ਇਸ਼ਨਾਨ ਕਰਾ ਦੇਣਾ, ਉਹਦੀਆਂ ਫੋਟੋਆਂ ਫੇਸਬੁੱਕ ਤੇ ਪਾ ਦੇਣੀਆਂ। ਕਿਉਂ? ਕਿਉਂਕਿ ਲੋਕ ਬੜਾ ਸ਼ਾਬਾਸ਼ੀ ਦਿੰਦੇ ਸੀ। ਸ਼ਾਬਾਸ਼ੀ ਦਾ ਭੁੱਖਾ ਅੱਜ ਦਾ ਇਨਸਾਨ। ਅਸੀਂ ਵੀ ਸ਼ਾਬਾਸ਼ੀ ਦੇ ਭੁੱਖੇ ਸੀ। ਅਸੀਂ ਦੇਖਣਾ ਅੱਜ ਇੰਨੇ ਬੰਦਿਆਂ ਨੇ ਲਾਈਕ ਕੀਤਾ, ਅੱਜ ਇੰਨੇ ਬੰਦਿਆਂ ਨੇ ਕਮੈਂਟ ਕੀਤੇ। ਸ਼ਾਬਾਸ਼ੀ ਐਸੀ ਚੀਜ਼ ਆ, ਬੰਦੇ ਤੋਂ ਬੰਦਾ ਮਰਵਾ ਦਿੰਦੀ ਆ। ਸਾਤੋਂ ਤਾਂ ਮਹਾਰਾਜ ਸੇਵਾ ਕਰਾ ਰਹੇ ਸੀ ਸੱਚੇ ਪਾਤਸ਼ਾਹ। ਤੇ ਅਸੀਂ ਸ਼ਾਬਾਸ਼ੀ ਦੇ ਚੱਕਰ 'ਚ ਜਦੋਂ ਸਾਨੂੰ ਸੋਝੀ ਆਈ, ਉਦੋਂ ਆਈ ਜਦੋਂ ਸਾਡੇ ਢਾਬੇ ਤੇ ਇੱਕ ਬੰਦਾ ਮਰਿਆ ਪਿਆ ਸੀ। ਜਦ ਤੱਕ 16 ਬੰਦੇ ਸਾਡੇ ਢਾਬੇ ਤੇ ਰਹਿਣ ਲੱਗ ਗਏ ਤੇ ਇੱਕ ਬੰਦੇ ਦੀ ਮੌਤ ਹੋ ਜਾਂਦੀ ਆ। ਅਸੀਂ ਥਾਣੇ ਜਾਂਦੇ ਆ, ਥਾਣੇਦਾਰ ਕਹਿੰਦਾ, ਤੁਹਾਡੀ NGO ਬਣੀ ਹੋਈ ਆ? ਅਸੀਂ ਕਹਿੰਦੇ ਹਾਂ, ਨਹੀਂ। ਕਹਿੰਦਾ, ਤੁਹਾਡਾ ਰਿਸ਼ਤੇਦਾਰ ਆ? ਅਸੀਂ ਕਿਹਾ, ਨਹੀਂ। ਕਹਿੰਦਾ, ਫਿਰ ਤੁਸੀਂ ਉਹਨੂੰ ਢਾਬੇ ਤੇ ਕਾਹਦੇ ਵਾਸਤੇ ਰੱਖਿਆ ਸੀ? ਬੰਦਾ ਚੰਗਾ ਸੀ, ਉਹਨੇ ਸਾਨੂੰ ਰਾਏ ਦਿੱਤੀ, ਕਹਿੰਦਾ ਮੈਂ ਤੁਹਾਡੀਆਂ ਫੋਟੋਆਂ ਦੇਖਦਾ, ਤੁਸੀਂ ਚੰਗਾ ਕੀਤਾ, ਉਹਦੀ ਸੇਵਾ ਕੀਤੀ, ਪਰ ਜੇ ਮਰ ਗਿਆ ਅੱਜ ਉਹ, ਜੇ ਮੈਂ ਉੱਥੇ ਜਾਵਾਂ, ਮੌਕਾ ਦੇਖਾਂ, ਉਹਦਾ ਕੇਸ ਬਣੂ, 306 ਪਤਾ ਨਹੀਂ ਕਿੰਨੇ 379 ਦੀ ਕਾਰਵਾਈ ਕਰਨੀ ਪਊ, ਵੀ ਤੁਸੀਂ ਉਹਦਾ ਸੰਸਕਾਰ ਕਰ ਦਿਓ, ਮੈਨੂੰ ਪਤਾ ਤੁਸੀਂ ਚੰਗਾ ਕੰਮ ਕੀਤਾ, ਵੀ ਚੁੱਪਚਾਪ ਉਹਦਾ ਸੰਸਕਾਰ ਕਰ ਦਿਓ, ਕਾਰਵਾਈ ਨਾ ਕਰਵਾਓ।
ਅਸੀਂ ਉਹ ਵੀਰ ਬਾਪੂ ਛੋਟੇ ਲਾਲ ਸੀ ਉਹਦਾ ਨਾਂ, ਖੰਨੇ ਹਸਪਤਾਲ ਤੋਂ ਲਿਆਏ ਸੀ ਚੱਕ ਕੇ ਉਹਨੂੰ। ਉਹਦਾ ਖੂਨ ਤੁਪਕਾ ਤੁਪਕਾ ਕਰਕੇ ਚੋ ਗਿਆ ਸੀ ਉੱਥੇ ਪਏ ਦਾ ਵਿਚਾਰੇ ਦਾ, ਮਾਲੀ ਸੀ। ਅਸੀਂ ਉਹਦਾ ਸੰਸਕਾਰ ਕੀਤਾ, ਲਾਈਵ ਵੀਡੀਓ ਪਾਈ ਫੇਸਬੁੱਕ ਤੇ। ਅੱਜ ਤੱਕ 750 ਦੇ ਕਰੀਬ ਮੈਂਬਰ ਪਰਿਵਾਰ ਦੇ ਵਿੱਚ ਰਹਿੰਦੇ ਆ, 600 ਦੇ ਕਰੀਬ ਬੰਦਿਆਂ ਦੀ ਮੌਤ ਹੋ ਚੁੱਕੀ ਆ, 5000 ਤੋਂ ਵੱਧ ਬੰਦੇ ਆਪਣੇ ਆਪਣੇ ਘਰਾਂ 'ਚ ਜਾ ਚੁੱਕੇ ਆ। ਹੁਣ ਵੀ ਆਉਣ ਲੱਗੇ ਇੱਕ ਭੈਣ ਜਿਹੜੀ ਉਮਰ 40-45 ਸਾਲ ਦੀ ਸੀ, ਜਮਾਂ ਹੀ ਭਗਤਣੀ ਆ, ਸਿੱਧੀ ਆ ਜਨਮ ਤੋਂ ਹੀ, ਤੇ ਉਹ ਕੱਲ੍ਹ ਰਾਤ ਦੀ ਸੜਕਾਂ ਤੇ ਘੁੰਮਦੀ ਸੀ। ਡਾਬੇ ਲਹਾਰੇ ਤੋਂ ਵੀਰ ਸਾਡੇ ਕੋਲੇ ਲੈ ਕੇ ਆਏ ਤੇ ਉਹ ਦੱਸਦੀ ਆ, ਮੇਰਾ ਮਾਂ ਅਸ਼ੋਕ ਮੇਰੇ ਪਿਓ ਦਾ ਨਾਂ, ਉਹ ਮਰ ਗਿਆ, ਮੇਰੀ ਮਾਂ ਦਾ ਨਾਂ ਸਰੋਜ ਆ, ਉਹ ਵੀ ਮਰ ਗਈ ਆ, ਮੇਰਾ ਚਾਚਾ ਪੱਪੂ ਆ, ਉਹ ਹੁਣ ਮੈਨੂੰ ਰੱਖਦਾ ਨਹੀਂ, ਸਾਂਭਦਾ ਨਹੀਂ, ਉਹਨੇ ਮੈਨੂੰ ਘਰੋਂ ਕੱਢਤਾ ਤੇ ਮੈਂ ਸੜਕਾਂ ਤੇ ਘੁੰਮਦੀ ਆ। ਤੇ ਉਹ ਭੈਣ ਨੂੰ ਹੁਣ ਸੁਪਨਿਆਂ ਦੇ ਘਰ ਛੱਡ ਕੇ ਆਏ ਆ। ਤੇ ਇਸ ਤਰ੍ਹਾਂ ਦੀਆਂ ਬੱਚਿਓ ਕਿੰਨੀਆਂ ਹੀ ਉਦਾਹਰਨਾਂ ਤੁਹਾਡੇ ਸਾਹਮਣੇ, ਜੇ ਮੈਂ ਗੱਲਾਂ ਕਰਾਂ ਤਾਂ ਆਪਾਂ ਕਈ ਘੰਟੇ, ਕਈ ਸਮਾਂ ਲੱਗ ਜਾਵੇ ਆਪਾਂ ਨੂੰ ਤੁਹਾਡੇ ਨਾਲ ਬਿਆਨ ਕਰਦੇ ਆ। ਪਰ ਇਹ ਲੋਕ ਕਿੱਥੋਂ ਆਉਂਦੇ ਨੇ, ਕਿੱਥੋਂ ਆਉਂਦੇ ਨੇ ਅਰੁਣ ਕੁਮਾਰ ਵਰਗੇ ਲੋਕ? ਜਾਂ ਜਿਹੜਾ ਸਾਡੇ ਕੋਲੇ ਬਾਪੂ ਗੋਪਾਲ ਸਿੰਘ ਜੀ ਆ, ਜਿਹਨੂੰ 40 ਸਾਲਾਂ ਤੋਂ ਕਿਸੇ ਨੇ ਗੁਲਾਮ ਬਣਾ ਕੇ ਰੱਖਿਆ ਸੀ ਆਪਣੇ ਘਰ 'ਚ, ਉਹ ਤੋਂ ਗੋਹਾ ਚੁਕਵਾਉਂਦੇ, ਕੁੱਟ-ਕੁੱਟ ਕੇ ਉਹ ਤੋਂ ਕੰਮ ਕਰਾਉਂਦੇ, ਪੱਠੇ ਵਢਵਾਉਂਦੇ, ਸਾਰਾ ਪਿੰਡ ਦੇਖਦਾ, ਕੋਈ ਨਾ ਬੋਲਦਾ। ਜਿਹੜਾ ਅਹਿਮਦ ਸ਼ਾਹ ਅਬਦਾਲੀ ਤੋਂ ਲੁੱਟੀਆਂ ਹੋਈਆਂ ਇੱਜ਼ਤਾਂ ਵਾਪਸ ਲੈ ਕੇ ਆਉਂਦਾ ਸੀ ਗੁਰੂ ਦਾ ਸਿੱਖ, ਪੰਜਾਬ ਦਾ ਵਾਸੀ, ਅੱਜ ਉਹ ਆਪਦੇ ਗੁਆਂਢ ਦੇ ਵਿੱਚ ਹੁੰਦਾ ਤਸ਼ੱਦਦ ਦੇਖ ਕੇ ਚੁੱਪ ਆ। ਇਹ ਗਲਤੀ ਕੀਤੀ ਹੈ ਸਾਡੀ ਪੀੜ੍ਹੀ ਨੇ। ਅੱਜ ਸਾਡੇ ਗੁਆਂਢ ਦੇ ਵਿੱਚ ਇੱਕ ਭਰਾ ਨੇ ਮੰਦਬੁੱਧੀ ਹੋ ਚੱਲੇ ਭਰਾ ਨੂੰ ਇਲਾਜ ਕਰਾਉਣ ਦੀ ਬਜਾਏ ਸੰਗਲ ਨਾਲ ਬੰਨ੍ਹਤਾ, ਤੇ ਸਾਨੂੰ ਪਤਾ ਵੀ ਉਹਨੂੰ ਪਸ਼ੂਆਂ ਵਾਂਗ ਰੱਖਦਾ, ਕੁੱਤਿਆਂ ਵਾਂਗ ਉਹਨੂੰ ਰੋਟੀ ਪਾਉਂਦਾ, ਜੇ ਉਹ ਮਾੜੀਆਂ ਮੋਟੀਆਂ ਚੀਕਾਂ ਮਾਰਦਾ ਤੇ ਉਹਨੂੰ ਕੁੱਟਦਾ, ਪਰ ਅਸੀਂ ਚੁੱਪ ਆ। ਅਸੀਂ ਕੀ ਲੈਣਾ, ਸਾਨੂੰ ਕੀ ਆ, ਆਪੇ ਰੱਬ ਦੇਖੂ, ਇਹਦੇ ਕੀੜੇ ਪੈਣਗੇ। ਅਸੀਂ ਦਰਸੀਸਾਂ ਦੇ ਦਿੰਦੇ ਹਾਂ ਬਸ। ਅਸੀਂ ਅਹਿਮਦ ਸ਼ਾਹ ਅਬਦਾਲੀ ਤੋਂ ਇੱਜ਼ਤਾਂ ਲੁੱਟ ਕੇ ਲੁੱਟੀ ਲਈ ਜਾਂਦੇ ਨੂੰ ਵਾਪਸ ਲਿਆਉਣ ਵਾਲੇ ਬੰਦੇ ਅੱਜ ਸਿਰਫ ਬਾਬੇ ਤੇ ਹੀ ਛੱਡ ਦਿੰਦੇ, ਬਾਬਾ ਤੂੰ ਹੀ ਦੇਖੀਂ। ਤਾਂ ਬਣੇ ਨੇ ਇਹ ਹਾਲਾਤ, ਤਾਂ ਬਣੇ ਨੇ ਸਾਡੇ ਵਰਗੇ ਕਲਯੁਗੀ ਪਾਪੀ ਚੋਰ ਉਚੱਕੇ ਸਮਾਜ ਸੇਵੀ, ਕਿਉਂਕਿ ਅਸੀਂ ਸਮਾਜ ਦੀ ਸੇਵਾ ਕਰਨੀ ਬੰਦ ਕਰਤੀ ਆ। ਬੱਚਿਓ, ਜਿਹੜੇ ਤੁਹਾਡੇ ਦਾਦੇ ਪੜਦਾਦੇ ਸੀ ਨਾ, ਉਹ ਸਾਰੇ ਹੀ ਸਮਾਜ ਸੇਵੀ ਹੁੰਦੇ ਸੀ। ਹਰੇਕ ਦੇ ਘਰ 'ਚ ਹੀ NGO ਹੁੰਦਾ ਸੀ, ਹਰੇਕ ਦਾ ਘਰ ਹੀ ਸੰਸਥਾ ਹੁੰਦਾ ਸੀ। ਕੋਈ ਪਿੰਡ ਦੀ ਧੀ, ਕੋਈ ਪਿੰਡ ਦਾ ਪੁੱਤ, ਕੋਈ ਜਾਤ ਦਾ, ਕੋਈ ਧਰਮ ਦਾ, ਕੋਈ ਗੋਤ ਦਾ, ਐਸਾ ਐਸਾ ਰਿਸ਼ਤਾ ਸੀ ਸਾਡਾ, ਜਿਹੜਾ ਅੱਜ ਅਸੀਂ ਖਤਮ ਤਾਂ ਕੀ ਭੁੱਲ ਹੀ ਚੁੱਕੇ ਹਾਂ ਵੀ ਉਹ ਰਿਸ਼ਤੇ ਵੀ ਹੈਗੇ ਸਾਡੇ। ਅਸੀਂ ਹੁਣ ਜਾਈਦਾ ਲੈਣ ਕਿਸੇ ਮੈਂਬਰ ਨੂੰ, ਬਜ਼ੁਰਗ ਬੈਠਾ ਹੁੰਦਾ, 70-80 ਸਾਲ ਦੀ ਉਮਰ ਹੁੰਦੀ ਆ, ਘਰ ਢਹਿਆ ਪਿਆ ਹੁੰਦਾ, ਅੰਦਰ ਗੰਦ ਪਿਆ ਹੁੰਦਾ, ਬਾਪੂ 3 ਮਹੀਨੇ 6 ਮਹੀਨਿਆਂ ਤੋਂ ਗੰਦ ਖਾ ਰਿਹਾ ਹੁੰਦਾ। ਪੁੱਛੀਦਾ, ਬਾਪੂ ਕੋਈ ਹੈ ਨਹੀਂ ਇਹਦਾ ਬਾਪੂ ਦਾ? ਹੈਗੇ ਆ ਜੀ, ਇਹਦੇ ਪੁੱਤ ਵੀ ਹੈਗੇ ਆ, ਨਾ ਹੋਇਆਂ ਵਰਗੇ ਆ ਭਾਈ।
ਇਹਦੀਆਂ ਧੀਆਂ ਵੀ ਹੈਗੀਆਂ ਨਾ ਹੋਇਆਂ ਵਰਗੀਆਂ, ਪੁੱਤ ਤੇ ਧੀ ਨਾ ਹੋਇਆਂ ਵਰਗੇ। ਬੱਚੇ ਨੂੰ ਲੈ ਕੇ ਆਈਦਾ ਚੱਕ ਕੇ ਸੰਗਲ ਨਾਲ ਬੰਨ੍ਹੇ ਨੂੰ ਜਾਂ ਮੰਦਬੁੱਧੀ ਨੂੰ ਸੜਕਾਂ ਤੇ ਰੇਂਗਦੇ ਨੂੰ, ਗੰਦ ਖਾਂਦੇ ਨੂੰ, ਪੁੱਛੀਦਾ ਇਹਦੇ ਮਾਂ ਪਿਓ ਹੈਗੇ ਆ? ਨਾ ਹੋਇਆਂ ਵਰਗੇ ਆ। ਇਹ ਐਸੀ ਕਿਹੜੀ ਕੈਟਾਗਰੀ ਪੈਦਾ ਹੋ ਗਈ ਜਿਹੜੀ ਹੈਗੀ ਆ ਪਰ ਨਾ ਹੋਇਆਂ ਵਰਗੀ ਆ? ਐਸੀ ਕਿਹੜੀ ਸਾਡੇ 550 ਸਾਲ ਦੇ ਇਤਿਹਾਸ ਦੇ ਵਿੱਚ ਮਾੜੀ ਸੋਚ, ਮਾੜਾ ਐਸਾ ਕਿਹੜਾ ਅਸੀਂ ਕਰਮ ਕਰ ਲਿਆ ਵੀ ਗੁਰੂ ਦੀ ਕਿਰਪਾ ਸਾਡੇ ਤੇ ਏਡੀ ਵੱਡੀ, ਭਗਤ ਪੂਰਨ ਸਿੰਘ ਜੀ ਵਰਗੇ ਸਾਡੇ ਕੋਲੇ ਕਿਰਦਾਰ, ਭਾਈ ਕਨ੍ਹਈਆ ਜੀ ਵਰਗੇ ਸਾਡੇ ਕੋਲੇ ਕਿਰਦਾਰ, ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲ੍ਹਮ ਪੱਟੀਆਂ ਕੀਤੀਆਂ, ਤੇ ਅਸੀਂ ਆਪਣਿਆਂ ਨੂੰ ਵੀ ਸੰਭਾਲ ਨਹੀਂ ਪਾ ਰਹੇ ਅੱਜ। ਮੈਂ ਇਹ ਸੁਨੇਹਾ ਲੈ ਕੇ ਆਇਆ ਬੱਚਿਓ ਤੁਹਾਡੇ ਵਾਸਤੇ। ਪੁੱਤ, ਤੁਸੀਂ ਬੜੇ ਚੰਗੇ ਸਕੂਲ 'ਚ ਪੜ੍ਹਦੇ ਹੋ, ਬੜੀ ਚੰਗੀ ਵਿੱਦਿਆ ਪ੍ਰਾਪਤ ਕਰ ਰਹੇ ਹੋ। ਤੁਹਾਨੂੰ ਤੁਹਾਡੇ ਟੀਚਰ, ਤੁਹਾਡੇ ਸਕੂਲ ਮੈਨੇਜਮੈਂਟ ਵੱਲੋਂ ਬੜੇ ਉਪਰਾਲੇ ਕੀਤੇ ਜਾਂਦੇ ਆ ਵੀ ਤੁਸੀਂ ਚੰਗੇ ਇਨਸਾਨ ਬਣ ਸਕੋ। ਪਰ ਇੱਕ ਗੱਲ ਦਾ ਧਿਆਨ ਰੱਖਿਓ, ਤੁਹਾਡੇ ਘਰ 'ਚ ਲੱਗੀਆਂ ਹੋਈਆਂ ਤਸਵੀਰਾਂ ਜਿਹੜੀਆਂ ਕੰਧਾਂ ਤੇ ਲਟਕਦੀਆਂ, ਤੁਹਾਡੇ ਦਾਦੇ ਦੀਆਂ, ਤੁਹਾਡੇ ਪੜਦਾਦੇ ਦੀਆਂ, ਹੋ ਸਕਦਾ ਉਸ ਤੋਂ ਵੀ ਅੱਗੇ ਬਜ਼ੁਰਗ ਦੀਆਂ, ਉਹਨਾਂ ਦੀਆਂ ਕਿੱਸੇ ਕਹਾਣੀਆਂ ਸੁਣਿਆ ਕਰੋ ਆਪਣੇ ਮਾਂ-ਬਾਪ ਤੋਂ। ਪੁੱਛਿਆ ਕਰੋ, ਬੇਬੇ, ਆਪਣਾ ਦਾਦਾ ਕਿਵੇਂ ਹੁੰਦਾ ਸੀ, ਦਾਦੇ ਦਾ ਬਾਪੂ ਕਿਵੇਂ ਸੀ, ਕੀ ਕਰਦੇ ਸੀ ਉਹ, ਕਿੱਦਾਂ ਦੇ ਇਨਸਾਨ ਸੀ? ਗਰੀਬ ਹੋ ਸਕਦੇ ਆ, ਪਰ ਕਿਰਦਾਰ ਨਹੀਂ ਸੀ ਮਾੜੇ ਉਹਨਾਂ ਦੇ। ਭੁੱਖਾ ਨਹੀਂ ਸੀ ਸੌਣ ਦਿੰਦੇ ਕਿਸੇ ਨੂੰ, ਆਪ ਸੌਂ ਜਾਂਦੇ ਸੀ ਭੁੱਖਾ, ਕਿਸੇ ਦੇ ਕੀੜੇ ਨਹੀਂ ਸੀ ਪੈਣ ਦਿੰਦੇ। ਪਿੰਡ 'ਚ ਬੰਦਾ ਕੁੱਤੇ ਦੇ ਕੀੜੇ ਨਹੀਂ ਪੈਣ ਦਿੰਦਾ। ਬਾਪੂ ਕੇਸਰ ਸਿੰਘ ਢਾਲੀਵਾਲ, ਚੌਂਕੀ ਮਾਨ ਪਿੰਡ ਆ ਬਾਪੂ ਦਾ, ਸਭ ਤੋਂ ਪਹਿਲਾ ਬੰਦਾ ਜਿਹੜਾ ਅਸੀਂ ਰੈਸਕਿਊ ਕਰਕੇ ਲੈ ਕੇ ਆਏ ਸੀ। ਬਾਪੂ ਦੀ ਲੱਤ 'ਚ ਕੀੜੇ ਪਏ ਹੋਏ, ਬਾਪੂ ਦੇ ਦੋ ਪੁੱਤ, ਇੱਕ ਦੁਬਈ ਗਿਆ ਹੋਇਆ, ਇੱਕ ਇੱਥੇ, ਅੱਠ ਭਰਾ ਬਾਪੂ ਦੇ, ਇੱਕ ਪੰਜਾਬ ਪੁਲਿਸ 'ਚ, ਇੱਕ ਬਿਜਲੀ ਬੋਰਡ 'ਚ, ਇੱਕ ਬੈਂਕ ਮੈਨੇਜਰ, ਇੱਕ ਵੈਟਰਨਰੀ ਡਾਕਟਰ, ਇੱਕ ਇੰਜਣਾਂ ਦਾ ਕੰਮ ਕਰਦਾ, ਬਾਕੀ ਖੇਤੀਬਾੜੀ ਕਰਦੇ। ਅੱਠ ਭਰਾਵਾਂ ਦਾ ਭਰਾ ਪਿੰਡ 'ਚ ਕੀੜੇ ਪਏ ਘੁੰਮ ਰਿਹਾ, ਉਸੇ ਪਿੰਡ 'ਚ ਉਹਦੇ ਭਰਾ ਵੀ ਰਹਿ ਰਹੇ ਆ। ਤੇ ਕਿਸੇ ਨੇ ਉਹਦੀ ਬਾਂਹ ਨਹੀਂ ਫੜੀ। ਕਮਲਾ ਕਮਲਾ ਕਹਿ ਕੇ ਸਾਰਾ ਪਿੰਡ ਉਹਦੇ ਵੱਲ ਹੱਸੀ ਜਾਂਦਾ ਤੇ ਉਹ ਗਾਣੇ ਗਾਉਂਦਾ, ਨੱਚਦਾ ਟੱਪਦਾ ਪਿੰਡ 'ਚ ਤੁਰਿਆ ਫਿਰਦਾ। ਉਹਦੇ ਨਾ ਸਿਰ ਤੇ ਦਸਤਾਰ, ਨਾ ਤੇੜ ਉਹਦੇ ਪਜਾਮਾ, ਇੱਕ ਕੱਛਾ ਪਾਇਆ ਤੇ ਕੁੜਤਾ ਪਾਇਆ। ਲੱਤ 'ਚ ਕੀੜੇ ਪਏ, ਕਿਸੇ ਨੇ ਮਿੱਟੀ ਦਾ ਤੇਲ ਪਾਇਆ ਹੋਇਆ, ਕਿਸੇ ਨੇ ਹਲਦੀ ਪਾਈ ਹੋਈ, ਪਰ ਕਿਸੇ ਦੀ ਹਿੰਮਤ ਨਹੀਂ ਹੋਈ ਵੀ ਕੇਸਰ ਨੂੰ ਫੜ ਕੇ ਦਾਖਲ ਕਰਾ ਦਈਏ, ਘਰੇ ਰੱਖ ਲਈਏ, ਇਲਾਜ ਕਰਾ ਦਈਏ। ਕਿਸੇ ਨੇ ਮਦਦ ਨਹੀਂ ਕੀਤੀ। ਕਿਉਂ? ਕਹਿੰਦੇ ਜੀ ਇਹਦਾ ਪੁੱਤ ਚਿੱਟਾ ਲਾਉਂਦਾ, ਸਾਡੇ ਨਾਲ ਲੜ ਪਊ, ਇਹਦਾ ਪੁੱਤ ਨਸ਼ੇੜੀ ਆ, ਸਾਡੇ ਨਾਲ ਲੜ ਪਊ, ਸਾਡੇ ਤੇ ਐਵੇਂ ਅਸੀਂ ਕਾਹਤੋਂ ਪੰਗਾ ਲੈਣਾ, ਮੈਂ ਬਾਹਰ ਜਾਣਾ, ਕਿਸੇ ਦਾ ਪੋਤਾ ਬਾਹਰ ਜਾਣਾ, ਕਿਸੇ ਨੇ ਆਪ ਜਾਣਾ ਬਾਹਰ, ਕੱਲ੍ਹ ਨੂੰ ਪੀਸੀਸੀ ਨਹੀਂ ਹੋਣੀ। ਮੰਨ ਲਓ ਅਸੀਂ ਡਰਨ ਲੱਗ ਗਏ ਆਪਣੇ ਅੰਦਰਲੇ ਡਰ ਤੋਂ ਹੀ। ਕੋਈ ਦੁਸ਼ਮਣ ਨਹੀਂ ਖੜ੍ਹਾ ਸਾਡੇ ਕੋਲੇ ਤਲਵਾਰ ਚੱਕੀ ਵੀ ਤੂੰ ਕਰ ਸੇਵਾ, ਤੈਨੂੰ ਮੈਂ ਵੱਢੂੰ। ਸਾਡੇ ਅੰਦਰ ਹੀ ਇੱਕ ਡਰ ਵੜ ਗਿਆ ਵੀ ਛੱਡ, ਆਪਾਂ ਕੀ ਲੈਣਾ, ਆਪਣੇ ਉਲਟ ਹੀ ਨਾ ਪੈ ਜਾਵੇ। ਸਾਡੇ ਗੁਆਂਢ 'ਚ ਇੱਕ ਬੰਦਾ ਪਿਆ ਗਲ ਸੜ ਰਿਹਾ, ਮਰ ਰਿਹਾ, ਅਸੀਂ ਉਹਦੇ ਕੋਲ ਦੀ ਲੰਘ ਰਹੇ ਹਾਂ ਤੇ ਅਸੀਂ ਇਹ ਬਹਾਨਾ ਲਾ ਰਹੇ ਹਾਂ ਵੀ ਛੱਡ, ਆਪਾਂ ਕੀ ਲੈਣਾ।
ਆਪਣੇ ਤੇ ਉਲਟਾ ਹੀ ਨਾ ਪੈ ਜੇ ਕਿਤੇ। ਭਰਾਵੋ, ਉਲਟਾ ਤਾਂ ਵਾਕਿਆ ਹੀ ਪੈ ਰਿਹਾ ਸਾਡੇ ਤੇ, ਉਲਟਾ ਪੈ ਰਿਹਾ। ਇਸ ਤੋਂ ਵੱਧ ਉਲਟਾ ਹੋਰ ਕੀ ਪੈ ਜੂ? ਇਸ ਤੋਂ ਵੱਧ ਮਾੜੇ ਹਾਲਾਤ ਹੋਰ ਕੀ ਬਣ ਜਾਣਗੇ? ਜਿਹੜਾ ਦੇਸ਼ ਦਾ ਅੰਨਦਾਤਾ ਕਹਾਉਂਦਾ ਸੀ ਪੰਜਾਬ, ਉਹਦੇ 'ਚ ਅੱਜ ਆਸ਼ਰਮ ਖੁੱਲ੍ਹ ਰਹੇ ਆ, ਉਹਦੇ 'ਚ ਸਾਡੇ ਵਰਗੇ ਲੋਕ ਸਮਾਜ ਸੇਵੀ ਬਣ ਰਹੇ ਆ। ਅਸੀਂ ਆਪਦੀ ਵੀਡੀਓ ਪਾਉਂਦੇ ਆ ਨਾ, ਜਲੂਸ ਕੱਢਦੇ ਆ ਅਸੀਂ, ਸਾਨੂੰ ਲੋਕ ਐਪਰੀਸ਼ੀਏਟ ਕਰਦੇ ਆ। ਅਸੀਂ ਜਦੋਂ ਵੀਡੀਓ ਪਾਉਂਦੇ ਆ, ਝੱਗਾ ਚੱਕਿਆ, ਢਿੱਡ ਆਪਣਾ ਨੰਗਾ ਹੁੰਦਾ। ਜਦੋਂ ਅਸੀਂ ਦੱਸਦੇ ਆ, ਦੇਖੋ ਬਾਪੂ ਇਹਦੇ ਕੀੜੇ ਪਏ ਹੋਏ ਆ, ਪਿੰਡ ਦਾ ਨਾਂ ਲਈਦਾ, ਪਿੰਡ 'ਚ 10,000 ਵੋਟ ਹੁੰਦੀ ਆ, 3 ਪੰਚਾਇਤਾਂ ਹੁੰਦੀਆਂ, ਪਿੰਡ ਦਾ ਸਾਬਕਾ ਸਰਪੰਚ, ਮੌਜੂਦਾ ਸਰਪੰਚ, ਨੰਬਰਦਾਰ ਸਾਡੇ ਕੋਲੇ ਖੜਾ ਹੁੰਦਾ, ਉਹ ਕਹਿ ਰਿਹਾ ਹੁੰਦਾ ਬਾਈ ਅਸੀਂ ਕੁਛ ਨਹੀਂ ਕਰ ਸਕਦੇ, ਲੈ ਜਾਓ ਇਹਨੂੰ। ਕਿੰਨੇ ਅਸੀਂ ਨਾਸ਼ੁਕਰੇ ਹੋ ਗਏ ਆ, ਕਿੰਨੇ ਅਸਮਰੱਥ ਹੋ ਗਏ ਆ ਵੀ ਅਸੀਂ ਆਪਦੇ ਪਿੰਡ ਦੇ ਬੰਦੇ ਦੀ ਬਾਂਹ ਨਹੀਂ ਫੜ ਸਕਦੇ। ਤੇ ਕੀ ਹੋ ਗਿਆ ਇਹ, ਕਿਉਂ ਹੋ ਗਿਆ ਇਹ? ਇਹ ਗਲਤੀਆਂ ਸਾਡੀਆਂ, ਸਾਡੀ ਜਨਰੇਸ਼ਨ ਦੀਆਂ, ਸਾਡੀ ਪੀੜ੍ਹੀ ਦੀਆਂ। ਅਸੀਂ ਇੱਕ ਲੱਤ ਪੱਛਮੀ ਸੱਭਿਅਤਾ 'ਚ ਰੱਖੀ ਹੋਈ ਆ, ਅਮਰੀਕਾ ਕੈਨੇਡਾ 'ਚ, ਇੱਕ ਲੱਤ ਇੱਥੇ ਰੱਖੀ ਹੋਈ ਆ। ਅਸੀਂ ਉਹਨਾਂ ਦੀਆਂ ਕੁਝ ਗੱਲਾਂ ਅਪਣਾ ਲਈਆਂ, ਕੁਝ ਆਪਦੀਆਂ ਛੱਡਤੀਆਂ। ਨਾ ਅਸੀਂ ਉਹਨਾਂ ਜੋਗੇ ਰਹੇ, ਨਾ ਅਸੀਂ ਇਹਨਾਂ ਜੋਗੇ ਰਹੇ। ਉਹਨਾਂ ਨੇ ਤਾਂ ਬੱਚਾ ਜੰਮਦੇ ਨੇ, ਸਰਕਾਰ ਦੀ ਜ਼ਿੰਮੇਵਾਰੀ ਆ, ਸਰਕਾਰ ਨੇ ਪੜ੍ਹਾਉਣਾ, ਬਿਮਾਰ ਠਮਾਰ ਹੋ ਜੇ ਸਰਕਾਰ ਨੇ ਹਰ ਇੱਕ ਬੰਦੇ ਦਾ ਇਲਾਜ ਕਰਾਉਣਾ। ਜਦੋਂ 18 ਸਾਲਾਂ ਦਾ ਬੱਚਾ ਹੋ ਗਿਆ, ਉਹਨੇ ਘਰੋਂ ਕੱਢ ਦੇਣਾ ਵੀ ਚੱਲ ਆਪਦਾ ਸਿੱਖ ਦੁਨੀਆ ਆਪਦੀ ਜਿਵੇਂ ਮਰਜ਼ੀ ਜਿਉ। ਤੇ ਉਹਨੇ ਉਮੀਦ ਨਹੀਂ ਰੱਖਣੀ ਵੀ ਮੇਰਾ ਬੱਚਾ ਮੈਨੂੰ ਸਾਂਭੂਗਾ, ਮੈਨੂੰ ਪਾਲੂਗਾ, ਮੈਨੂੰ ਬੁਢਾਪੇ 'ਚ ਮੇਰਾ ਸਾਥ ਦੇਊਗਾ। ਉਹਨਾਂ ਨੇ ਇੱਕ ਸਿਸਟਮ ਇੱਦਾਂ ਦਾ ਬਣਾਇਆ, ਓਲਡ ਏਜ ਹੋਮ ਇੰਨੇ ਵਧੀਆ ਬਣਾਏ ਹੋਏ ਨੇ, ਅਖੀਰ ਤੇ ਜਾ ਕੇ ਉਹ ਉੱਥੇ ਰਹਿੰਦੇ ਨੇ, ਨਜ਼ਾਰੇ ਲੈਂਦੇ ਨੇ, ਉਹਨਾਂ ਨੂੰ ਕੋਈ ਦਿੱਕਤ ਨਹੀਂ। ਉਹਨਾਂ ਨੇ ਸਿਸਟਮ ਹੀ ਆਪਦਾ ਬਣਾਇਆ ਹੋਇਆ। ਅਸੀਂ ਸਾਡੇ ਬਾਪੂਆਂ ਤੋਂ ਜ਼ਮੀਨਾਂ ਜਾਇਦਾਦਾਂ ਲੈਂਦੇ ਹਾਂ, ਜੇ ਉਹਨੂੰ ਕਹਿੰਦੇ ਆ ਵੀ ਮੈਂ ਨਹੀਂ ਤੇਰਾ ਕਰ ਸਕਦਾ, ਉਹ ਤਾਂ ਕਿਉਂ ਨਹੀਂ ਕਰ ਸਕਦਾ, ਤੈਨੂੰ ਕਰਨਾ ਹੀ ਪੈਣਾ, ਤੂੰ ਮੇਰਾ ਪਿਓ ਆ। ਉਹ ਕਹਿੰਦਾ ਤੂੰ, ਮੈਂ ਤੈਨੂੰ ਪਾਲਿਆ, ਉਹ ਕਹਿੰਦਾ ਤੂੰ ਪਾਲਣਾ ਹੀ ਸੀ, ਹੋਰ ਕਿਹਨੇ ਪਾਲਣਾ ਸੀ, ਤੇਰਾ ਫਰਜ਼ ਸੀ। ਪਰ ਜਿਹੜੇ ਸਾਡੇ ਫਰਜ਼ ਆ ਉਹ ਅਸੀਂ ਭੁੱਲ ਗਏ। ਇੱਦਾਂ ਹੀ ਮਾਂ ਬਾਪ ਵੀ ਕਹਿੰਦੇ ਮਾਵਾਂ ਕਵਾਵਾਂ ਨਹੀਂ ਹੁੰਦੀਆਂ। ਬਹੁਤ ਸਾਰੇ ਕੇਸ ਆ ਸਾਡੇ ਕੋਲੇ ਜਿੱਥੇ ਮਾਵਾਂ ਨੇ ਆਪਦੇ ਪੁੱਤ ਛੱਡਤੇ। ਮੰਨ ਲਓ ਇਹ ਨਿਘਾਰ ਇਹ ਸੋਚ ਦੇ ਵਿੱਚ ਆ ਰਿਹਾ ਸਾਡੀ 'ਚ। ਤੇ ਮੈਂ ਉਮੀਦ ਕਰਦਾ ਵੀ ਅੱਜ ਅਸੀਂ ਤੁਹਾਡੇ ਸਕੂਲ ਦੇ ਵਿੱਚ ਆ ਕੇ ਜਿਹੜੇ ਚਾਰ ਗੱਲਾਂ ਤੁਹਾਡੇ ਨਾਲ ਕੀਤੀਆਂ, ਵੀ ਤੁਸੀਂ ਜ਼ਰੂਰ ਬੱਚਿਓ ਇਸ ਗੱਲ ਤੋਂ ਸਿੱਖਿਆ ਲਵੋਗੇ ਵੀ ਤੁਸੀਂ ਬਣਨਾ ਆਉਣ ਵਾਲੀ ਪੀੜ੍ਹੀ ਦੇ, ਆਉਣ ਵਾਲੀ ਜ਼ਿੰਦਗੀ ਦੇ, ਆਉਣ ਵਾਲੇ ਸਾਡੇ ਪੰਜਾਬ ਦੇ ਵਾਰਸ। ਤੁਸੀਂ ਇਸ ਗੱਲ ਤੋਂ ਸਿੱਖਿਆ ਲੈਣੀ ਆ ਵੀ ਸਾਡੇ ਗੁਰੂਆਂ ਨੇ ਸਾਨੂੰ ਕੀ ਦੱਸਿਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਸਾਡੇ ਗੁਰੂ ਸਾਹਿਬ ਨੇ ਜਦੋਂ ਭਾਈ ਕਨ੍ਹਈਆ ਜੀ ਨੂੰ ਗਲਵੱਕੜੀ 'ਚ ਲੈ ਕੇ ਕਿਹਾ ਸੀ ਵੀ ਕਨ੍ਹਈਆ ਜੀ, ਇਕੱਲੇ ਜਲ ਨਹੀਂ ਛਕਾਉਣਾ, ਮੱਲ੍ਹਮ ਪੱਟੀਆਂ ਵੀ ਕਰਨੀਆਂ। ਉਹ ਦੁਸ਼ਮਣਾਂ ਦੇ ਮੱਲ੍ਹਮਾਂ ਪੱਟੀਆਂ ਕਰਨ ਨੂੰ ਕਿਹਾ ਸੀ, ਜਿਨ੍ਹਾਂ ਨੇ ਸਾਡੇ ਗਾਟੇ ਲਾਹੁਣੇ ਸੀ। ਉਹਨਾਂ ਦੇ ਗੁੱਟਾਂ ਤੇ ਮੱਲ੍ਹਮ ਪੱਟੀਆਂ ਕਰੀਆਂ ਜਿਨ੍ਹਾਂ ਨੇ ਸਾਡੇ ਗਾਟੇ ਲਾਹੁਣੇ ਸੀ। ਤੇ ਅੱਜ ਅਸੀਂ ਆਪਣਿਆਂ ਨੂੰ ਛੱਡਦੇ ਹਾਂ, ਅੱਜ ਅਸੀਂ ਆਪਣਿਆਂ ਤੋਂ ਨਮੋਸ਼ੇ ਹੋਏ ਬੈਠੇ ਹਾਂ। ਅੱਜ ਅਸੀਂ ਇਹ ਕਹਿ ਦਿੰਦੇ ਹਾਂ, ਬਾਈ ਸਾਡੀ ਤਾਂ ਦੂਰ ਦੀ ਰਿਸ਼ਤੇਦਾਰੀ ਆ। ਬਸ ਇਹ ਗੱਲ ਦਾ ਧਿਆਨ ਰੱਖਣਾ ਬੱਚਿਓ, ਤੁਸੀਂ ਚੰਗੇ ਆਫੀਸਰ ਬਣਨਾ, ਚੰਗੇ ਇਨਸਾਨ ਵੀ ਬਣਨਾ, ਨਾਲ ਚੰਗੇ ਬਿਜ਼ਨਸਮੈਨ ਬਣਨਾ ਤੇ ਨਾਲ ਚੰਗੇ ਇਨਸਾਨ ਵੀ ਬਣਨਾ, ਤਾਂ ਜੋ ਪੰਜਾਬ 'ਚ ਇੱਦਾਂ ਦੇ ਆਸ਼ਰਮ ਨਾ ਬਣਨ ਜਿੱਦਾਂ ਦਾ ਸ਼ੈਲਟਰ ਅੱਜ ਸੁਪਨਿਆਂ ਦਾ ਘਰ 'ਚ ਬਣਿਆ, ਜਿੱਥੇ 750 ਬੰਦਾ ਰਹਿ ਰਿਹਾ। ਇਹਦੀ ਲੋੜ ਨਾ ਪਵੇ, ਇਹਦੀ ਪੰਜਾਬ ਦੇ ਵਿੱਚ ਆਸ਼ਰਮਾਂ ਦੀ ਲੋੜ ਨਾ ਪਵੇ। ਪੰਜਾਬ 'ਚ ਇੱਕੋ ਹੀ ਆਸ਼ਰਮ ਸੀ ਪਿੰਗਲਵਾੜਾ ਸਾਹਿਬ, ਉਹਦੇ 'ਚ ਵੀ ਅਪਾਹਜ ਲੋਕਾਂ ਨੂੰ ਰੱਖਿਆ ਜਾਂਦਾ ਸੀ। ਪਰ ਸਾਡੇ ਕੋਲ ਜਦੋਂ ਸਿਆਣਾ ਬੈਣਾ ਬਜ਼ੁਰਗ, ਜਿਹਨੇ ਸਾਰੀ ਉਮਰ ਪੁੱਤ ਪੋਤਿਆਂ ਨੂੰ ਪਾਲਿਆ ਪੜ੍ਹਾਇਆ ਹੁੰਦਾ, ਜਦੋਂ ਉਹਨੂੰ ਲੈ ਕੇ ਆਉਂਦੇ ਆ ਜਾਂ ਉਹ ਆਪ ਆ ਕੇ ਉੱਥੇ ਰੋਣ ਲੱਗ ਜਾਂਦਾ ਗੇਟ ਤੇ ਬਾਹਰ ਬੈਠ ਕੇ, ਤੇ ਪੁੱਤ ਬੜਾ ਦੁੱਖ ਲੱਗਦਾ ਵੀ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਤੇ ਸੁਪਨਿਆਂ ਦੇ ਘਰ ਵਾਸਤੇ ਵੀ ਅਰਦਾਸ ਕਰਿਓ, ਉਸ ਘਰ ਦੇ ਵਿੱਚ ਇਸ ਤਰ੍ਹਾਂ ਦੇ ਲੋਕਾਂ ਨੂੰ ਰੱਖਣ ਦੀ ਲੋੜ ਨਾ ਪਵੇ। ਉੱਥੇ ਚੰਗਾ ਐਜੂਕੇਸ਼ਨ ਕੋਈ ਪਲੇਟਫਾਰਮ ਬਣ ਜੇ ਜਿੱਥੇ ਲੋਕਾਂ ਦਾ, ਬੱਚਿਆਂ ਦਾ ਚੰਗਾ ਭਵਿੱਖ ਬਣਾ ਸਕੀਏ। ਉੱਥੇ ਕੋਈ ਚੰਗਾ ਡਾਇਗਨੋਸ ਸੈਂਟਰ ਖੁੱਲ੍ਹ ਜੇ ਜਿੱਥੇ ਸਾਡੀਆਂ ਮਾਵਾਂ, ਭੈਣਾਂ, ਬਾਪੂ ਬਜ਼ੁਰਗਾਂ ਦੇ ਇਲਾਜ ਵਾਸਤੇ ਟੈਸਟ ਫ੍ਰੀ ਹੋ ਜਾਇਆ ਕਰਨ, ਤਾਂ ਜੋ ਲੋਕ ਉਹਦਾ ਫਾਇਦਾ ਲੈ ਸਕਣ, ਬਿਮਾਰੀਆਂ ਤੋਂ ਬਚ ਸਕਣ। ਪਰ ਉੱਥੇ ਐਦਾਂ ਆਪਣੇ ਆਪ ਬਜ਼ੁਰਗਾਂ ਨੂੰ, ਆਪਣੇ ਬੱਚਿਆਂ ਨੂੰ, ਨੌਜਵਾਨ ਵੀਰਾਂ ਨੂੰ ਸੜਕਾਂ ਤੇ ਬਿਨਾਂ ਕੱਪੜਿਆਂ ਤੋਂ ਘੁੰਮਦੀਆਂ ਸਾਡੀਆਂ ਭੈਣਾਂ ਨੂੰ ਨਾ ਲਿਆ ਕੇ ਰੱਖਣਾ ਪਵੇ। ਇਹ ਅਰਦਾਸ ਵੀ ਕਰਿਓ ਤੇ ਇਹਦੇ ਵਾਸਤੇ ਉਪਰਾਲਾ ਵੀ ਕਰਿਓ। ਤੁਸੀਂ ਉਪਰਾਲਾ ਤੁਸੀਂ ਕਰਨਾ, ਕਿਉਂਕਿ ਹੁਣ ਅਗਲੀ ਪੀੜ੍ਹੀ ਦੀ ਜ਼ਿੰਮੇਵਾਰੀ ਤੁਹਾਡੇ ਹੱਥ 'ਚ ਆ। ਤੁਸੀਂ ਸਿੱਖਿਆ ਲੈਣੀ ਆ ਵੀ ਅਸੀਂ ਵਾਰਸ ਕਿਹਦੇ ਬਣਨਾ, ਭਾਈ ਕਨ੍ਹਈਆ ਜੀ ਦੇ ਜਾਂ ਅਹਿਮਦ ਸ਼ਾਹ ਅਬਦਾਲੀ ਦੇ, ਮੱਸੇ ਰੰਗੜ ਦੇ ਬਣਨਾ, ਭਗਤ ਪੂਰਨ ਸਿੰਘ ਦੇ ਬਣਨਾ ਵਾਰਸ ਜਾਂ ਉਹਨਾਂ ਮਾੜੇ ਲੋਕਾਂ ਦੇ ਜਿਨ੍ਹਾਂ ਨੇ ਸਾਡੀ ਨਸਲਕੁਸ਼ੀ ਕੀਤੀ। ਅੱਜ ਵੀ ਸਾਡੇ ਨਾਲ ਹੋ ਰਿਹਾ ਸਭ ਕੁਝ, ਪਰ ਅਸੀਂ ਚੁੱਪ ਆ। ਚੁੱਪ ਰਹਿਣਾ ਕਿੰਨਾ ਕੁ ਟਾਈਮ ਤੁਹਾਡੇ ਲਈ ਫਾਇਦੇਮੰਦ ਆ, ਇਹ ਤੁਹਾਨੂੰ ਸੋਚਣਾ ਪੈਣਾ। ਬਸ ਇੰਨੀਆਂ ਕੁ ਮੇਰੀਆਂ ਬੇਨਤੀਆਂ। ਬਹੁਤ ਬਹੁਤ ਧੰਨਵਾਦ ਸਾਰੀ ਸਕੂਲ ਮੈਨੇਜਮੈਂਟ ਦਾ, ਟੀਚਰ ਸਾਹਿਬਾਨਾਂ ਦਾ, ਪੇਰੈਂਟਸ ਦਾ। ਇੱਥੇ ਜਿਹੜੇ ਪਤਵੰਤੇ ਸੱਜਣ ਆਏ ਨੇ, ਮੋਹਤਬਾਰ ਵੀਰ ਜੀ ਹੁਣੀ, ਗੁਰਜੰਟ ਸਿੰਘ ਜੀ ਬੋਲ ਕੇ ਗਏ ਨੇ, ਬਹੁਤ ਸੋਹਣਾ ਵੀਰ ਜੀ ਉਹਨਾਂ ਨੇ ਵੀ ਦੱਸਿਆ। ਅਸੀਂ ਵਡਭਾਗੇ ਸਮਝਦੇ ਹਾਂ ਆਪਣੇ ਆਪ ਨੂੰ ਵੀ ਅਸੀਂ ਐਸੇ ਮੋਹਤਬਾਰ ਇੱਦਾਂ ਦੇ ਉੱਚੀਆਂ ਸ਼ਖਸੀਅਤਾਂ ਦੇ ਵਿੱਚ ਖੜ੍ਹ ਕੇ ਬੋਲਣ ਦੇ ਯੋਗ ਕੀਤਾ ਸੱਚੇ ਪਾਤਸ਼ਾਹ ਨੇ ਸਾਨੂੰ। ਪਰ ਜੇ ਕੋਈ ਉੱਚਾ ਨੀਵਾਂ ਲਫ਼ਜ਼ ਬੋਲਿਆ ਗਿਆ ਹੋਵੇ, ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਪਰ ਆਪਣੀ ਜ਼ਮੀਰ ਨੂੰ, ਆਪਣੇ ਅੰਦਰ ਦੀ ਉਸ ਆਵਾਜ਼ ਨੂੰ ਜ਼ਰੂਰ ਸੁਣਿਆ ਕਰੋ, ਆਪਣੇ ਆਸ-ਪਾਸ ਲੋਕਾਂ ਦੀ ਮਦਦ ਕਰਿਆ ਕਰੋ। ਚੰਗੇ ਇਨਸਾਨ ਬਣਨ ਦਾ ਆਪਣੇ ਆਪ ਦੇ ਵਿੱਚ ਅਸੀਂ ਜ਼ਰੂਰ ਉਪਰਾਲਾ ਕਰੀਏ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।